waheguru
waheguru ji
waheguru ji
ji ਕਾ
ਕਾ ਖਾਲਸਾ,
ਕਾ ਖਾਲਸਾ, waheguru.
ਖਾਲਸਾ, waheguru ji ਕੀ ਫਤਿਹ।
waheguru ji ਕੀ ਫਤਿਹ।
ਸ਼ਲੋਕ। ਡੰਡੌਤ ਬੰਦਨ ਅਨੇਕ ਬਾਰ।
ਇੱਥੇ ਬੰਦਨ ਪਾਠ ਕਹਿਣਾ ਹੈ, ਨਮਸਕਾਰ ਮੱਥਾ ਟੇਕਣਾ। ਡੰਡੌਤ ਪੋਲਾ ਨਹੀਂ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਹੈ, ਡੰਡੌਤ।
ਡੰਡੌਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰੱਖੋ ਪ੍ਰਭੂ।
ਆਮ ਨਾ ਇਹਨੂੰ ਡੋਲਨ ਤੇਰਾ ਖੋ ਪ੍ਰਭੂ ਕਹਿ ਜਾਂਦੇ ਆ। ਡੋਲਨ ਤੇ ਇੱਥੇ ਠਮਕ, ਰੱਖੋ ਪ੍ਰਭੂ।
ਨਾਨਕ ਦੇ ਕਰ ਹੱਥ। ਪੌੜੀ। ਡੱਡਾ ਡੇਰਾ ਇਹੋ ਨਹੀਂ, ਜਹ ਡੇਰਾ ਤਹ ਜਾਨ। ਉਆ ਡੇਰਾ ਕਾ ਸੰਜਮੋ, ਗੁਰ ਕੈ ਸ਼ਬਦ ਪਛਾਨ। ਇਆ ਡੇਰਾ ਕਾ ਸ਼ਰਮ ਕਰ ਘਾਲੈ, ਜਾ ਕਾ ਤਸੂ ਨਹੀਂ ਸੰਗ ਚਾਲੈ। ਉਆ ਡੇਰਾ ਕੀ
ਉਆ ਨਹੀਂ ਕਹਿਣਾ, ਵਾਹ।
ਉਆ ਡੇਰਾ ਕੀ ਸੋ ਮਿਤ ਜਾਣੈ, ਜਾ ਕਉ ਦ੍ਰਿਸ਼ਟ ਪੂਰਨ ਭਗਵਾਨੈ। ਡੇਰਾ ਨਿਹਚਲ ਸੱਚ, ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ।
ਇਹ ਵਿਸਰਾਮ ਧਿਆਨ ਨਾਲ ਇਸੇ ਤਰ੍ਹਾਂ ਹੀ ਲਾਉਣਾ ਹੈ, ਯਾਦ ਰੱਖਣਾ ਹੈ। ਡੇਰਾ ਨਿਸ਼ਚਲ ਸੱਚ ਸਾਧ ਸੰਗ ਪਾਇਆ, ਸੱਚ ਪਦ ਤੇ ਵਿਸਰਾਮ ਹੈ।
ਨਾਨਕ ਤੇ ਜਨ ਨਹਿ ਡੋਲਾਇਆ।
ਸ਼ਲੋਕ। ਢਾਹਣ ਲਾਗੇ ਧਰਮ ਰਾਏ, ਕਿਨਹ ਨ ਘਾਲਿਓ ਬੰਦ।
ਹਾਂਜੀ, ਢਾਹਨ ਲਾਗੇ ਧਰਮ ਰਾਏ, ਇੱਥੇ ਵਿਸਰਾਮ ਹੈ। ਕਿਨਹ ਨਾ ਘਾਲਿਓ ਬੰਦ।
ਨਾਨਕ ਉਬਰੇ ਜਪ ਹਰੀ, ਸਾਧ ਸੰਗ ਸੰਬੰਧ। ਪੌੜੀ। ਢੱਡਾ ਧੂੜਤ ਕਹਿ ਫਿਰਹੁ।
ਇਹ ਵੀ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ, ਇੱਕ ਢੱਡਾ ਤੇ ਇੱਕ ਡੱਡਾ ਨਹੀਂ ਬੋਲ ਦੇਣਾ, ਦੋਵੇਂ ਢੱਡੇ ਬੋਲਨੇ ਆ। ਢੱਡਾ ਢੂੜਤ ਕਹਿ ਫਿਰੋ।
ਧੂਡਨ ਇਆ ਮਨ ਮਾਹਿ, ਸੰਗ ਤੁਹਾਰੈ ਪ੍ਰਭ ਬਸੈ, ਬਨ ਬਨ ਕਹਾ ਫਿਰਾਹਿ। ਢੇਰੀ ਢਾਹੋ ਸਾਧ ਸੰਗ।
ਇਹ ਢਾਹੋ ਸਾਧ ਸੰਗ ਨਹੀਂ ਕਹਿਣਾ, ਢੇਰੀ ਢਾਹੋ, ਇੱਥੇ ਠਮਕ ਲਾ ਦੇਣੀ ਹੈ, ਸਾਧ ਸੰਗ।
ਢੇਰੀ ਢਾਹੋ ਸਾਧ ਸੰਗ, ਅਹੰ ਬੁੱਧ ਬਿਕਰਾਲ। ਸੁਖ ਪਾਵਹੁ ਸਹਿਜੇ ਬਸਹੁ, ਦਰਸ਼ਨ ਦੇਖ ਨਿਹਾਲ। ਢੇਰੀ ਜਾਮੈ ਜਮ ਮਰੈ।
ਇਹ ਪਾਠ ਸੰਪਰਦਾ 'ਚ ਵੱਖਰਾ ਕਰਾਇਆ ਜਾਂਦਾ, ਜਾਮੈ ਨਹੀਂ ਕਹਿਣਾ, ਢੇਰੀ ਜਾ ਮੈਂ ਜਮ ਮਰੈ।
ਢੇਰੀ ਜਾਮੈ ਜਾਮ ਮਰੈ, ਗਰਭ ਜੂਨ ਦੁਖ ਪਾਏ।
ਗਰਭ ਜੋਨ ਦੁਖ ਪਾਏ।
ਮੋਹ ਮਗਨ ਲਪਟਤ ਰਹੈ, ਹਉ ਹਉ ਆਵੈ ਜਾਏ। ਢਹਿਤ ਢਹਿਤ ਅਬ ਢਹਿ ਪਰੇ, ਸਾਧ ਜਨਾ ਸਰਣ ਆਏ। ਦੁਖ ਕੇ ਫਾਹੇ ਕਾਟਿਆ, ਨਾਨਕ ਲੀਏ ਸਮਾਏ।
ਸ਼ਲੋਕ। ਜਹ ਸਾਧੂ ਗੋਬਿੰਦ ਭਜਨ।
ਗੋਬਿੰਦ ਉਚਾਰਨ ਕਰਨਾ ਹੈ। ਜਹ ਸਾਧੂ ਗੋਬਿੰਦ ਭਜਨ।
ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਨਾ ਹਉ ਨਾ ਤੂੰ ਨਹਿ ਛੁਟੈ,
ਅਣਾ ਹਉ ਅਣਾ ਤੂੰ ਅਣਹਿ ਛੁਟਹਿ।
ਨਿਕਟ ਨ ਜਾਈਅਹੁ ਦੂਤ। ਪੌੜੀ।
ਨਿਕਟ ਇੱਥੇ ਯਮਕ ਲਾ ਦੇਣੀ ਹੈ। ਨਿਕਟ ਨਿਕਟ ਨ ਜਾਈਅਹੁ ਦੂਤ।
ਪੌੜੀ। ਨਾਣਾ ਰਣ ਤੇ ਸੀਜੀਐ,
ਅਣਾਣਾ ਇੱਥੇ ਯਮਕ ਲਾ ਦੇਣੀ ਹੈ। ਰਾਣ ਤੇ ਸੀਝੀ ਹੈ।
ਆਤਮ ਜੀਤੈ ਕੋਇ। ਹਉਮੈ ਅਨ ਸਿਉ ਲਰ ਮਰੈ,
ਅੰਨ ਪੋਲਾ ਬੋਲਣਾ ਆਨ। ਹਉਮੈ ਆਨ ਸਿਓ ਲਰ ਮਰੈ।
ਸੋ ਸੋਭਾ ਦੂ ਹੋਇ।
ਹਾਂਜੀ, ਇਹ ਵੀ ਪਾਠ ਧਿਆਨ ਨਾਲ।
ਸੋਪ।
ਸੋ ਸੋਭਾ ਦੂ ਹੋਏ, ਇਹ ਮੁੱਖ ਪਾਠ ਹੈ ਸੰਪਰਦਾ ਦਾ, ਤੇ ਸੋ ਸੋ ਭਾਦੂ ਦੂਸਰਾ ਪਾਠ ਹੈ। ਪਹਿਲਾ ਇਹੀ ਹੈ, ਹਉਮੈ ਆਨ ਸਿਓ ਲਰ ਮਰੈ, ਸੋ ਸੋਭਾ ਉਹਦੀ ਸੋਭਾ ਦੂ ਹੋਏ, ਯਾਨੀ ਦੂਣੀ ਚੋਣੀ ਹੁੰਦੀ ਹੈ।
ਮਣੀ ਮਟਾਇ ਜੀਵਤ ਮਰੈ, ਗੁਰ ਪੂਰੇ ਉਪਦੇਸ। ਮਨੁਆ ਜੀਤੈ ਹਰ ਮਿਲੈ, ਤਿਹ ਸੂਰਤਨ ਵੇਸ।
ਸੂਰਤ ਸੂਰਤਨ।
ਸੂਰਤਨ ਪਾਠ ਨਹੀਂ ਕਰਨਾ, ਸੂਰਤਨ ਪਾਠ ਕਰਨਾ। ਮਨੁਆ ਜੀਤੈ ਹਰ ਮਿਲੈ ਤੇ ਸੂਰਤਨ ਵੇਸ।
ਮਨੁਆ ਜੀਤੈ ਹਰ ਮਿਲੈ, ਤਿਹ ਸੂਰਤਨ ਵੇਸ।
ਇਕੱਠਾ ਹੀ ਪਾਠ ਹੈ, ਸੂ ਤੋਂ ਚੱਕ ਕੇ ਸੂਰਤਨ ਵੇ।
ਮਨੁਆ ਜੀਤੈ ਹਰ ਮਿਲੈ, ਤਿਹ ਸੂਰਤਨ ਵੇਸ। ਨਾ ਕੋ ਜਾਣੈ ਆਪਣੋ,
ਹਾਂ
ਅਣਾ ਕੋ ਜਾਣੈ ਆਪਣੋ।
ਨਾ ਕੋ ਜਾਣੈ ਆਪਣੋ, ਏਕ ਹੈ ਟੇਕ ਆਧਾਰ।
ਹਾਂ
ਰੈਣ ਦਿਨਸ ਸਿਮਰਤ ਰਹੈ,
ਦੇਣਾ।
ਹਾਂ, ਇਹ ਨਾਣੇ ਨਾਲ ਆ ਗਿਆ ਇੱਥੇ ਰੈਣ ਦਿਨਸ, ਦਿਨਸ ਨਹੀਂ ਕਹਿਣਾ, ਅਣਾਣਾ ਉਚਾਰਨ ਕਰਨਾ।
ਸੋ ਪ੍ਰਭ ਪੁਰਖ ਅਪਾਰ।
ਰੈਣ ਦਿਨਸ ਸਿਮਰਤ ਰਹੈ।
ਰੈਣ ਦਿਨਸ ਸਿਮਰਤ ਰਹੈ, ਸੋ ਪ੍ਰਭ ਪੁਰਖ ਅਪਾਰ। ਰੇਣ ਸਗਲ ਇਆ ਮਨ ਕਰੈ, ਏਉ ਕਰਮ ਕਮਾਇ। ਹੁਕਮੈ ਬੂਝੈ ਸਦਾ ਸੁਖ,
ਹੁਕਮੈ ਬੂਝੈ ਸਦਾ ਸੁਖ।
ਨਾਨਕ ਲਿਖਿਆ ਪਾਇ।
ਨਾਨਕ ਲਿਖਿਆ ਪਾਏ।
ਸ਼ਲੋਕ।
ਤਨ ਮਨ ਧਨ ਅਰਪਉ ਤਿਸੈ, ਪ੍ਰਭੂ ਮਿਲਾਵੈ ਮੋਹਿ। ਨਾਨਕ ਭ੍ਰਮ ਭਉ ਕਾਟੀਐ, ਚੂਕੈ ਜਮ ਕੀ ਜੋਹ। ਪੌੜੀ। ਤੱਤਾ ਤਾਸ ਪ੍ਰੀਤ ਕਰ, ਗੁਣ ਨਿਧ ਗੋਬਿੰਦ ਰਾਇ। ਫਲ ਪਾਵਹਿ ਮਨ ਬਾਛਤੇ, ਤਪਤ ਤੁਹਾਰੀ ਜਾਇ।
ਤੁਹਾਰੀ ਹੂੜਾ ਨਹੀਂ ਲਾਉਣਾ, ਤੁਹਾਰੀ ਉਚਾਰਨ ਕਰਨਾ। ਤਪਤ ਤੁਹਾਰੀ ਜਾਏ।
ਤਰਾਸ ਮਿਟੈ ਜਮ ਪੰਥ ਕੀ, ਜਾਸ ਬਸੈ ਮਨ ਆ ਮਨ ਨਾਉ। ਗਤ ਪਾਵਹਿ ਮਤ ਹੋਇ ਪ੍ਰਗਾਸ, ਮਹਿਲੀ ਪਾਵਹਿ ਠਾਉ। ਤਾਹੂ ਸੰਗ ਨ ਧਨ ਚੱਲੈ।
ਤਾਹੂ ਸੰਗ, ਇੱਥੇ ਠਮਕ ਲਾ ਦੋ, ਨਾ ਧਨ ਚੱਲੈ। ਤਾਹੂ ਦਾ ਮਤਲਬ ਵੀ ਤੇਰੇ ਨਾਲ।
ਗ੍ਰਹਿ ਜੋਬਨ
ਤਾਹੂ ਸੰਗ ਨ ਧਨ ਚੱਲੈ, ਗ੍ਰਹਿ ਜੋਬਨ ਨਹਿ ਰਾਜ। ਸੰਤ ਸੰਗ ਸਿਮਰਤ ਰਹ, ਇਹ ਤੁਹਾਰਾ ਕਾਜ। ਤਾਤਾ ਕਛੂ ਨ ਹੋਈ ਹੈ।
ਤਾਤਾ ਕਸ ਕੇ ਬੋਲਣਾ, ਤਾਤਾ ਕਛੂ ਨਾ ਹੋਈ ਹੈ।
ਜੋ ਤਾਪ ਨਿਵਾਰੈ ਆਪ, ਪ੍ਰਤਪਾਲੈ ਨਾਨਕ ਹਮਹਿ ਆਪਹਿ ਮਾਈ ਬਾਪ।
ਹਮਹਿ ਇਸ ਤਰ੍ਹਾਂ ਉਚਾਰਨ ਕਰਨਾ, ਹਾਂ ਹਮ ਹੈ ਨਹੀਂ ਕਹਿਣਾ।
ਹਮਹਿ।
ਪ੍ਰਤਪਾਲੈ ਨਾਨਕ ਹਮਹਿ ਆਪੈ ਆਪਹਿ ਮਾਈ ਬਾਪ।
waheguru
waheguru ji ਕਾ
waheguru ji ਕਾ
ਜੀ ਕਾ ਖਾਲਸਾ,
ਖਾਲਸਾ, waheguru
ਖਾਲਸਾ, waheguru.
waheguru ji ਕੀ ਫਤਿਹ।
ਜੀ ਕੀ ਫਤਿਹ।